ਰਾਜਨੀਤੀ ਦਾ ਰੁਖ ਕੀਤਾ ਅਦਾਕਾਰ ਗੋਵਿੰਦਾ ਨੇ, ਫੜਿਆ ਸ਼ਿਵ ਸੈਨਾ ਦਾ ਪੱਲਾ। ਮਸ਼ਹੂਰ ਅਦਾਕਾਰ ਗੋਵਿੰਦਾ ਮਹਾਰਾਸ਼ਟਰ ਦੇ ਮੁੱਖ ਮੰਤਰੀ ਨਖਦ ਸ਼ਿੰਦੇ ਨੂੰ ਮਿਲੇ ਅਤੇ ਸ਼ਿਵ ਸੈਨਾ 'ਚ ਸ਼ਾਮਿਲ ਹੋ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਾਰਟੀ 'ਚ ਉਹਨਾਂ ਦਾ ਉੱਘਾ ਸਵਾਗਤ ਕੀਤਾ ਗਿਆ ਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਸ਼ਿੰਦੇ ਨੇ ਕਿਹਾ ਕਿ ਉਹ ਡਾਊਨ ਟੂ ਅਰਥ ਨੇ ਤੇ ਕਈ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਏਕਨਾਥ ਸ਼ਿੰਦੇ ਨੇ ਕਿਹਾ, ਅੱਜ ਮੈਂ ਗੋਵਿੰਦਾ ਜੀ ਦਾ ਸਵਾਗਤ ਕਰਦਾ ਹਾਂ ਜੋ ਜ਼ਮੀਨੀ ਪੱਧਰ ਤੇ ਜੁੜੇ ਹੋਏ ਨੇ ਤੇ ਹਰ ਕਿਸੇ ਨੂੰ ਪਸੰਦ ਵੀ ਨੇ। ਇਸ ਤੋਂ ਇਲਾਵਾ ਗੋਵਿੰਦਾ ਨੇ ਉੱਥੇ ਕਿਹਾ ਕਿ ਮੈਂ ਮਹਾਰਾਸ਼ਟਰ, ਮੈਂ ਸੀਐਮ ਸ਼ਿੰਦੇ ਦਾ ਧੰਨਵਾਦ ਕਰਦਾ ਹਾਂ। ਮੈਂ 2004 ਤੋਂ 9 ਤੱਕ ਰਾਜਨੀਤੀ 'ਚ ਸੀ। ਇਸ ਤੋਂ ਬਾਹਰ ਆਉਣ ਤੋਂ ਬਾਅਦ ਮੈਂ ਨਹੀਂ ਸੋਚਿਆ ਸੀ ਕਿ ਮੈਂ ਵਾਪਸ ਆ ਪਾਵਾਂਗਾ, ਪਰ ਅੱਜ ਮੈਂ ਇੱਥੇ ਦੁਬਾਰਾ ਰਾਜਨੀਤੀ ਦੇ ਵਿੱਚ ਕਦਮ ਰੱਖ ਰਿਹਾ। ਮਹਾਰਾਸ਼ਟਰ 'ਚ ਲੋਕ ਸਭਾ ਚੋਣਾਂ 48 ਹਲਕਿਆਂ 'ਚ 5 ਪੜਾਵਾਂ ਦੇ ਵਿੱਚ ਹੋਣਗੀਆਂ। ਉੱਤਰੀ, ਪੱਛਮੀ ਹਰੇਕ ਸਮੇਤ ਮੁੰਬਈ ਵਾਸੀ 20 ਨੂੰ ਆਪਣੀ ਜਿਹੜੀ ਵੋਟ ਹੈ 20 ਮਈ ਨੂੰ ਇੱਥੇ ਪਾ ਸਕਣਗੇ। ਤੇ ਹੁਣ ਦੀ ਜਿਹੜੀ ਇਹ ਵੱਡੀ ਅਪਡੇਟ ਹੈ ਕਿ ਗੋਵਿੰਦਾ ਵੀ ਹੁਣ ਸ਼ਿਵ ਸੈਨਾ ਦੇ ਵੱਲ ਰੁਖ ਕਰ ਚੁੱਕੇ ਨੇ ਤੇ ਰਾਜਨੀਤੀ ਦਾ ਦੁਬਾਰਾ ਕਰੀਅਰ ਇੱਥੇ ਉਹ ਸ਼ੁਰੂ ਕਰਨ ਜਾ ਰਹੇ ਨੇ।